PSD India News TV ਤੇ ਤੁਹਾਡਾ ਹਾਰਦਿਕ ਸਵਾਗਤ ਹੈ ਟ੍ਰੈਫਿਕ ਪੁਲਿਸ ਇੰਚਾਰਜ ਜ਼ਿਲ੍ਹਾ ਗੁਰਦਾਸਪੁਰ ਨੇ ਇੱਕ ਹੀ ਰਿਕਸ਼ਾ ਚਾਲਕ ਨੂੰ ਚੇਤਾਵਨੀ ਜਾਰੀ ਕੀਤੀ ਪੱਤਰਕਾਰ ਗੁਰਦਾਸਪੁਰ ਤੋਂ ਸੁਸ਼ੀਲ ਕੁਮਾਰ ਦੀ ਖਾਸ ਰਿਪੋਰਟ ਦੇਖੋ ਲਾਈਵ ਤਸਵੀਰਾਂ ਇਹ ਹੁਣੇ ਤੁਸੀਂ ਅੱਗੇ ਵੀ ਦੇਖਿਆ ਹੋਣਾ ਕਿ ਬਸ ਸਟੈਂਡ ਦੇ ਪੁਲ ਦੇ ਕੋਲ ਜਿਹੜਾ ਇਹ ਰਿਕਸ਼ਾ ਪੜ ਕੇ ਆਇਆ ਜਿਹਨੇ ਆਪਣੀ ਸਮਰੱਥਾ ਤੋਂ ਵੱਧ ਜਿਹੜਾ ਸਮਾਨ ਜਿਹੜਾ ਲੱਦਿਆ ਓਵਰ ਹਾਈ ਲੈਂਥ ਦਾ ਆਹ ਦੇਖੋ ਉਹ ਪਲਟਿਆ ਆ ਉਹਦਾ ਉੱਤੇ ਨੁਕਸਾਨ ਉਹਦਾ ਵੀ ਹੋ ਸਕਦਾ ਹੈ ਕਿਸੇ ਦਾ ਹੋਰ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਹੁਣ ਆਹ ਦੇਖੋ ਇਹ ਉਧਰੋਂ ਚੌਕ ਹੈ ਉਧਰੋਂ ਫੂਲ ਹੁੰਦਾ ਆੜਿਆ ਹਜੇ ਵੀ ਨਹੀਂ ਆੜਿਆ ਇਹਨੂੰ ਅਸੀਂ ਰੋਕਿਆ ਹੈ ਹਜੇ ਨਹੀਂ ਆੜਿਆ ਹਜੇ ਵੀ ਫੂਲ ਹੁੰਦਾ ਹੈ ਆਹ ਦੇਖੋ ਇਹਨੇ ਕੀ ਬਣਾਇਆ ਹੈ ਇਸ ਕਰਕੇ ਅਸੀਂ ਇਹ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਤੁਸੀਂ ਜਿਹੜੀ ਜਿਹੜੀ ਚੀਜ਼ ਤੁਹਾਡੀ ਬਣੀ ਹੈ ਤੁਹਾਡੀਆਂ ਧੋਣ ਵਾਸਤੇ ਤੁਹਾਡੀਆਂ ਨਹੀਂ ਧੋਵੋ ਇਹ ਸਮਾਜ ਦੇ ਵਾਸਤੇ ਉਧਰੋਂ ਚੌਂਕ ਆ ਗਿਆ ਤੂੰ ਇਹ ਫੋਨ ਸੌਂਦਿਆ ਜਦੋਂ ਜਦੋਂ ਡੱਕਿਆ ਉਹਨੂੰ ਫੋਨ ਹੀ ਚੋਣਿਆ ਮੈਂ ਫੋਨ ਕਰਕੇ ਪਾਇਆ ਇਹ ਤੁਹਾਨੂੰ ਲਾਇਆ ਸੀ ਨਾ ਉਹ ਕੀ ਕਰੀਏ ਤੈਨੂੰ ਦੱਸੋ ਜਾਵਾਂ ਸਮਝਾਓ ਇਹ ਕਹੇਗੇ ਜੇ ਜੇ ਮਰੇ ਨਾਲ ਹੀ ਰੋਜ਼ਾਨਾ ਨੁਕਸਾਨ ਕਰੇਗਾ ਕਿੱਥੇ ਹੀ ਬੱਸ ਸਟੈਂਡ ਦੇ ਵਿੱਚ ਪੜਿਆ ਇੱਕ